ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ? ਆਪਾਂ ਲੱਗੇ ਜੀ ਵਲੌਗ ਦੀ ਸਟਾਰਟਿੰਗ ਕਰਨ ਨੂੰ। ਲਓ ਬਾਈ ਜੀ, ਕਣੀਆਂ ਡਿੱਗੀ ਜਾਂਦੀਆਂ ਮਾੜੀਆਂ ਮਾੜੀਆਂ ਤੇ ਮਾਹੌਲ ਪੂਰਾ ਵਧੀਆ ਮੌਸਮ ਦਾ ਬਣਿਆ ਬਾਈ। ਮੌਸਮ ਪੂਰਾ ਓਕੇ ਦੀ ਰਿਪੋਰਟ ਹੈ। ਹਰੇ ਬਾਈ ਪੂਰੀ ਮਾਰੀ ਤਾਂ ਝੋਨਾ। ਲਓ ਬਾਈ ਜੀ, ਹੁਣ ਤਾਂ ਬਹੁਤ ਚਿਰ ਦੀਆਂ ਕਣੀਆਂ ਆਈ ਜਾਂਦੀਆਂ, ਉਹ ਤਿਲਕ ਗਏ ਸੀ ਤੇ ਨਾਲੇ ਬੱਚਿਆਂ ਨੂੰ ਗੇੜੇ ਗੂੜੇ ਮਾਰ ਲਗੇ ਤੇ ਉਹ ਝੋਟੀ ਨੇ ਕਿੱਲਾ ਪਟਾਦਾ ਸੀ, ਕਿੱਲਾ ਗੱਡਤਾ। ਤੇ ਤੇ ਹੁਣ ਆਪਾਂ ਵੀ ਨੇ ਦਾਣਾ ਪਾਣੀ ਪਾਤਾ ਸਾਰਿਆਂ ਨੂੰ। ਸ਼ਾਬਾਸ਼, ਬੱਚੇ ਆ ਵੀ ਸਹੀ ਆ, ਬੱਚੇ ਉਹ ਵੀ ਠੀਕ ਆ। ਆ ਨੀਲਾ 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 ਇੱਧਰ ਲੱਗਿਆ ਬੈਠਾ ਖਾਣ। ਲਓ ਬਾਈ ਮਿੱਤਰੋ, ਹੁਣ ਆਪਾਂ ਮਾਰਦੇ ਆਂ ਗੇੜਾ, ਉਹ ਵੇਹਣੇ ਆ ਬਈ ਹੁਣ ਇੱਕ ਦੂਜੀ ਨੇ ਕੱਢ ਲਏ ਬੱਚੇ ਨੀਲੇ ਨੇ ਕਿ ਨਹੀਂ ਕੱਢੇ, ਉਹ ਵੇਖੀਏ। ਖੜ ਜਾ, ਤਿਲਕਣਾ ਜਾਈ ਨਾਲ ਹੀ ਮੈਨੂੰ ਸਿੱਟੇਗਾ, ਖੜ ਜਾ ਸਾਈਡ ਤੇ ਹੋ। ਲਓ ਬਾਈ ਮਿੱਤਰੋ, ਖੁੱਡੇ ਸਾਫ਼ ਕਰਨ ਵਾਲੇ ਹੋਏ ਪਏ ਆ ਸਾਰੇ ਹੀ। ਤੇ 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 ਲਓ ਬਾਈ ਮਿੱਤਰੋ, ਇਹਨੇ ਤਾਂ ਕੱਢ ਲਏ, ਨਹੀਂ ਵੇਖਣੀ ਆਪਾਂ।
ਕੱਢ ਲੈ।
ਦੇਖਦਾ, ਨਹੀਂ ਕੱਢੇ ਬਾਈ ਹਜੇ ਇਹਨੇ ਤਾਂ। ਖੁੱਡਾ ਡਾਈ। ਲਓ ਬਾਈ, ਇਹਨੇ ਤਾਂ ਨਹੀਂ ਕੱਢੇ। ਤੇ ਲਓ ਬਾਈ ਜੀ, ਚਰਗੜ ਵਾਵਾ ਤਿਲਕਣ ਵਾਵਾ ਵੱਜੀ ਪਈ ਹੈ, ਪੂਛ ਕੇ ਜੇ ਨੰਗੀ ਹੈ। ਨਹਾ ਕੇ ਹਟੇ ਪਰਨਾ ਪੂਰ ਪਤਾਲੀ ਬਣ ਲਿਆ। ਲਓ ਬਾਈ, ਇੱਧਰ ਨੂੰ ਤਾਂ ਵਾਵਾ ਪਈ ਜਾਂਦਾ, ਕਣੀਆਂ ਪੂਰੀਆਂ ਹੀ ਪਈ ਜਾਂਦੀਆਂ ਬਾਈ। ਸ਼ੂ ਮੰਤਰ। ਲਓ ਬਾਈ, ਮੀਂਹ ਵਾਵਾ ਪਈ ਜਾਂਦਾ, ਕੁਛ ਉੱਤੋਂ ਚੋਈ ਜਾਂਦੇ ਆ ਪੱਤੇ। ਤੇ ਖੁੱਡਾ ਢਾ ਦਈਏ, ਤੁਹਾਡੇ ਆਣੀ ਮੈਨੂੰ ਲੱਗਦਾ। ਪਾਸੇ ਹੋ, ਪਾਸੇ ਹੋ, ਪਾਸੇ ਹੋ, ਪਾਸੇ ਹੋ, ਪਾਸੇ ਹੋ। ਲਓ ਬਾਈ ਮਿੱਤਰੋ, ਖੁੱਡਾ ਢਾ ਦਈਏ। ਲਓ ਜੀ, ਖੁੱਡਾ ਦਿੱਤਾ ਢਾ ਤੇ ਬੱਚਿਆਂ ਨੂੰ ਗੇੜਾ ਮਾਰਿਆ ਈ। ਹੁਣ ਪਾਣੀ ਰਾਤ ਨੂੰ ਬਾਹਰ ਕੱਢਿਆ ਕਰਾਂਗੇ। ਵੈਸੇ ਅੱਜ ਜਿੱਦਾਂ ਦਾ ਮੈਂ ਢਿੱਲਾ ਆ, ਉਦੋਂ ਦਾ ਮੈਂ ਕੱਢਣੋਂ ਹਟ ਗਿਆ ਸੀ, ਕਿਉਂਕਿ ਹੁਣ ਠੰਡ ਹੋ ਗਈ। ਬੱਚੇ ਆ ਵੀ ਸਾਰੇ ਛੱਡਣੇ ਵਾਲੇ ਹੋਏ ਪਏ ਆ, ਛੱਡਿਆ ਕਰਾਂਗੇ ਉਹਨਾਂ ਨੂੰ। ਤੇ ਲਓ ਬਾਈ ਮਿੱਤਰੋ, ਮੈਂ ਉਹ ਝੋਟੀ ਨੇ ਪਟਾਇਆ ਸੀ ਕਿੱਲਾ। ਲਓ ਬਾਈ ਮਿੱਤਰੋ, ਬਣਾਤਾ ਮਿਨੀ ਵਲੋਗ। ਚਲੋ ਬਾਈ ਠੀਕ ਹੈ ਜੀ, ਕਰਦੇ ਹਾਂ ਵਲੋਗ ਦੀ ਸਮਾਪਤੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ। ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਆਹ ਜਾਲ ਵੀ ਆਪਾਂ ਰੰਗ ਕਰਨਾ, ਗਗਨੀ ਨੂੰ ਆਣੇ ਇੱਕ ਦਿਨ ਯਾਰ ਬਾਈ ਬਣ ਕੇ ਲਵਾ ਕੇ ਜਾ।